ਮੈਨੂੰ ਉਹਨਾਂ ਨੇ ਇੰਨਾ ਮਾਰਿਆ ਕਿ ਮੈਂ ਬੇਹੋਸ਼ ਹੋ ਕੇ ਗਿਰ ਗਿਆ। ਸਕੂਲ ਵਾਲੇ ਥੋੜ੍ਹਾ ਡਰ ਗਏ। ਉਹਨਾਂ ਨੇ ਜਦੋਂ ਉਹਨਾਂ ਨੇ ਮੇਰੀ ਸ਼ਰਟ ਉਤਾਰੀ ਤੇ ਉਹਨਾਂ ਨੇ ਨਿਸ਼ਾਨ ਦੇਖੇ ਕਿ ਇਹ ਤੇ ਬੜਾ ਮਾਰਿਆ। ਮੇਰੇ ਮਦਰ ਨੇ punjab 'ਚ ਉਸ ਤੋਂ ਬਾਅਦ ਮੈਂ ਜਿੰਨੇ ਵੀ ਵੱਡੇ ਸਿੰਗਰ ਸੀ, Gurdas Maan, Hansraj, Jassi, ਇਹ ਸਾਰੇ ਦੇ ਸਾਰੇ ਮੇਰੇ ਕੋਲੋਂ ਹੀ। ਮੈਨੂੰ ਪਤਾ ਲੱਗਾ ਕਿ ਉਹ 'ਚੋਂ 150 ਰੁਪਇਆ ਉਹਨਾਂ ਨੇ ਕੱਟ ਲਿੱਤਾ, ਉਹਨੂੰ 500 ਰੁਪਇਆ ਪੂਰਾ ਮਿਲ ਨਹੀਂ ਪਾਇਆ। ਜਦੋਂ ਇਹ ਚੀਜ਼ ਫਿਰ ਪਲਾਨ ਕੀਤੀ ਤੇ ਮੇਰੇ ਵੱਡੇ ਬ੍ਰਦਰ ਦੀ ਡੈਥ ਹੋ ਗਈ। ਮੇਰੇ ਦਿਮਾਗ 'ਚ ਇੱਕ ਦਿਨ ਆਈਡੀਆ ਆਇਆ, ਮੈਂ ਦੇਖਿਆ। Hello, my name is Pankaj Vig and I am from Amritsar. ਮੈਂ ਬਚਪਨ 'ਚ ਬਹੁਤ ਜ਼ਿਆਦਾ ਸ਼ਾਈ ਸੀ, ਬਹੁਤ ਡਰਪੋਕ ਸੀ ਔਰ ਬਹੁਤ ਹੀ ਜ਼ਿਆਦਾ ਲੋ ਕੌਨਫੀਡੈਂਟ ਵਾਲਾ ਇੱਕ ਬੱਚਾ ਸੀਗਾ। ਔਰ ਸਕੂਲ ਦੇ ਵਿੱਚ ਮੇਰੀ ਪੋਜੀਸ਼ਨ ਇਹ ਸੀ ਕਿ ਮੈਂ ਸਕੂਲ ਦੇ ਵਿੱਚ ਜਾਂਦਾ ਹੀ ਨਹੀਂ ਸੀਗਾ, ਜ਼ਿਆਦਾਤਰ ਮੈਂ ਸਕੂਲ ਤੋਂ ਛੁੱਟੀ ਕਰਦਾ ਸੀਗਾ। ਔਰ ਜਿਸ ਸਕੂਲ 'ਚ ਮੈਂ ਪੜ੍ਹਦਾ ਸੀਗਾ, ਕਲਾਸ ਥਰਡ ਦੀ ਗੱਲ ਹੈ, ਮੈਨੂੰ ਅੱਜ ਵੀ ਯਾਦ ਹੈ। ਮੈਂ ਇੱਕ ਦਿਨ ਸਕੂਲ 'ਚ ਚਲਾ ਗਿਆ ਤੇ ਪ੍ਰੇਅਰ ਦੇ ਵਿੱਚ ਮੇਰੇ ਜਿਹੜੇ ਸਕੂਲ ਪ੍ਰਿੰਸੀਪਲ ਨੇ ਮੈਨੂੰ ਉਹਦੇ 'ਚੋਂ ਬੁਲਾ ਲਿਆ ਔਰ ਮੈਨੂੰ ਸਟੇਜ 'ਤੇ ਖੜ੍ਹੇ ਕਰਕੇ ਉਹਨਾਂ ਨੇ ਬੋਲਿਆ ਕਿ ਇਹ ਸਾਡੇ ਸਕੂਲ ਦਾ ਉਹ ਹੀਰਾ ਜਿਹੜਾ ਕਿ ਕਦੀ ਸਕੂਲ ਨਹੀਂ ਆਉਂਦਾ, ਅੱਜ ਪਹਿਲੀ ਵਾਰੀ ਇਹਦੀ ਸ਼ਕਲ ਦੇਖੀ ਹੈ। ਮੈਨੂੰ ਸਮਝ ਨਹੀਂ ਸੀ ਲੱਗਦੀ ਕਿ ਮੇਰਾ ਇਹ ਕੌਨਫੀਡੈਂਸ ਕਿਉਂ ਇੰਨਾ ਲੋ ਹੈ, ਮੈਂ ਇੰਨਾ ਨਲਾਇਕ ਬੱਚਾ ਕਿਉਂ ਹੈਗਾ, ਜਦ ਕਿ ਮੇਰੇ 'ਚ ਕੋਈ ਇਸ ਤਰ੍ਹਾਂ ਦੀ ਚੀਜ਼ ਹੈ ਨਹੀਂ, ਪਰ ਮੈਂ ਕਿਸੇ ਨੂੰ ਐਕਸਪਲੇਨ ਵੀ ਨਹੀਂ ਸੀ ਕਰ ਪਾਉਂਦਾ। ਮੇਰੀ ਇੱਕ ਟੀਚਰ ਸੀ ਜਿਹੜਾ ਕਿ ਮੈਨੂੰ ਬਹੁਤ ਜ਼ਿਆਦਾ ਮਾਰਦੀ ਸੀ ਔਰ ਮੈਨੂੰ ਕਹਿੰਦੀ ਸੀ ਮੇਰੇ ਕੋਲ ਟਿਊਸ਼ਨ ਪੜ੍ਹਨ ਮੇਰੇ ਘਰ ਆਇਆ ਕਰ। ਮੈਂ ਸੋਚਦਾ ਸੀ ਸਕੂਲ 'ਚ ਮੈਨੂੰ ਇੰਨਾ ਮਾਰਦੀ ਹੈ ਤੇ ਘਰ 'ਤੇ ਮੈਨੂੰ ਹੋਰ ਬੜਾ ਮਾਰੇਗੀ, ਇਸ ਲਈ ਮੈਂ ਡਰਦੇ ਮਾਰੇ ਜਾਂਦਾ ਹੀ ਨਹੀਂ ਸੀਗਾ। ਫਾਦਰ ਨੇ ਮੇਰੀ ਇੱਕ ਗਲੀ ਦੇ ਵਿੱਚ ਟਿਊਸ਼ਨ ਰੱਖਤੀ। ਮੇਰਾ ਉੱਥੇ ਕੌਨਫੀਡੈਂਸ ਬੜਾ ਲੋ ਸੀਗਾ। ਮੈਨੂੰ ਪਤਾ ਹੁੰਦਾ ਸੀ ਕਿ ਇਹ 2 ਦੂਣੀ 4 ਹੁੰਦਾ, ਲੇਕਿਨ ਮੈਂ ਬੋਲ ਨਹੀਂ ਸੀ ਪਾਉਂਦਾ, ਜਿਹਦੇ ਕਾਰਨ ਮੈਨੂੰ ਉੱਥੋਂ ਵੀ ਮਾਰ ਪੈਂਦੀ ਸੀ। ਘਰ ਆਉਂਦਾ ਸੀ, ਫਾਦਰ ਕੋਲੋਂ ਬੜੀ ਮਾਰ ਪੈਂਦੀ ਸੀ। ਇੱਕ ਮੇਰੀ ਮਦਰ ਸੀ ਜਿਹੜੀ ਕਿ ਮੈਨੂੰ ਸਮਝਦੀ ਸੀ, ਮੈਨੂੰ ਪਿਆਰ ਕਰਦੀ ਸੀ। ਉਹਨੂੰ ਲੱਗਦਾ ਸੀ ਕਿ ਇਹ ਬਹੁਤ ਡਰਪੋਕ ਹੈ, ਡਰਦਾ ਹੈ। ਇੱਕ ਦਿਨ ਇਸ ਤਰ੍ਹਾਂ ਹੋਇਆ ਕਿ ਮੈਂ ਆਪਣੇ ਸਕੂਲ ਦੇ ਵਿੱਚ ਮੇਰੀ ਟੀਚਰ ਨੇ ਮੈਨੂੰ ਮਾਰਿਆ। ਉਹਨਾਂ ਦੇ ਕੋਲ ਹੈਂਟਰ ਹੁੰਦਾ ਸੀ ਜਿਹੜਾ ਕਿ ਉਹ ਆਪਣਾ ਜਿਹੜਾ ਟਾਇਰ ਹੁੰਦਾ ਉਹਦੇ ਨਾਲ ਉਹ ਉਖਾੜ ਕੇ ਉਹਨਾਂ ਨੇ ਉਹਦੇ ਨਾਲ ਉਹ ਬੱਚਿਆਂ ਨੂੰ ਕੁੱਟਦੇ ਸੀਗੇ। ਮੈਨੂੰ ਉਹਨਾਂ ਨੇ ਇੰਨਾ ਮਾਰਿਆ ਕਿ ਮੈਂ ਬੇਹੋਸ਼ ਹੋ ਕੇ ਗਿਰ ਗਿਆ। ਸਕੂਲ ਵਾਲੇ ਥੋੜ੍ਹਾ ਡਰ ਗਏ। ਉਹਨਾਂ ਨੇ ਇੱਕ ਦੋ ਬੱਚਿਆਂ ਦੇ ਨਾਲ ਮੈਨੂੰ ਜਿਹੜਾ ਸੀਗਾ ਘਰ ਭੇਜਤਾ। ਉਹਨਾਂ ਨੇ ਜਾ ਕੇ ਮੇਰੀ ਮਦਰ ਨੂੰ ਦੱਸਿਆ। ਜਦੋਂ ਉਹਨਾਂ ਨੇ ਮੇਰੀ ਸ਼ਰਟ ਉਤਾਰੀ ਤੇ ਉਹਨਾਂ ਨੇ ਨਿਸ਼ਾਨ ਦੇਖੇ ਕਿ ਇਹ ਤੇ ਬੜਾ ਮਾਰਿਆ। ਮੇਰੇ ਮਦਰ ਨੇ ਸਕੂਲ ਗਏ ਔਰ ਉਸ ਸਕੂਲ 'ਚ ਜਾ ਕੇ ਜੋ ਮਦਰ ਦਾ ਇੱਕ ਫਰਜ਼ ਸੀਗਾ ਉੱਥੇ ਜਾ ਕੇ ਬੋਲਿਆ, ਦੱਸਿਆ ਔਰ ਮੈਨੂੰ ਉਸ ਸਕੂਲ 'ਚੋਂ ਬਾਹਰ ਨਿਕਾਲ ਲਿੱਤਾ। ਉਹ ਲੈ ਗਏ ਮੈਨੂੰ ਦੂਸਰੇ ਸਕੂਲ 'ਚ। ਉਸ ਪ੍ਰਿੰਸੀਪਲ ਨੇ ਸ਼ਾਇਦ ਮੇਰੇ ਦਿਲ ਦੀ ਉਹ ਚੀਜ਼ ਸਮਝ ਲਿੱਤੀ ਔਰ ਉਹਨੇ ਮੈਨੂੰ ਹਰ ਟੀਚਰ ਦੇ ਕੋਲ ਜਾ ਕੇ ਕਿਹਾ ਕਿ ਇਸ ਬੱਚੇ ਨੂੰ ਕਿਸੇ ਨੇ ਮਾਰਨਾ ਨਹੀਂ। ਮੈਂ ਉਸ ਸਕੂਲ ਦੇ ਵਿੱਚ ਇੰਨਾ ਜ਼ਿਆਦਾ ਖੁਸ਼ ਹੋ ਗਿਆ ਕਿ ਜਿਸ ਸਕੂਲ 'ਚ ਇੱਕ ਸਾਲ ਪਹਿਲੇ ਮੈਨੂੰ ਖੜ੍ਹੇ ਕਰਕੇ ਕਿਹਾ ਗਿਆ ਸੀ ਸਾਡੇ ਸਕੂਲ ਦਾ ਸਭ ਤੋਂ ਨਲਾਇਕ ਬੱਚਾ, ਨੈਕਸਟ ਈਅਰ ਮੈਂ ਦੂਸਰੇ ਸਕੂਲ 'ਚ ਟੋਪਰ ਸੀਗਾ ਔਰ ਮੈਨੂੰ ਉੱਥੇ ਐਪਰੀਸੀਏਸ਼ਨ ਮਿਲੀ। ਔਰ ਮੇਰੇ ਮਦਰ ਮੇਰਾ ਰਿਪੋਰਟ ਕਾਰਡ ਲੈ ਕੇ ਪੁਰਾਣੇ ਸਕੂਲ 'ਚ ਵੀ ਦੱਸਣ ਗਏ ਕਿ ਦੇਖੋ ਬੱਚੇ ਨੂੰ ਪਿਆਰ ਦੇ ਨਾਲ ਅਗਰ ਪੜ੍ਹਾਇਆ ਜਾਵੇ ਤੇ ਉਹ ਕੀ ਨਹੀਂ ਕਰ ਸਕਦਾ। ਖੈਰ, ਇਹ ਸਿਲਸਿਲਾ ਸੀਗਾ ਸਕੂਲ ਟਾਈਮ ਦਾ। ਮੇਰਾ ਥੋੜ੍ਹਾ ਜਿਹਾ ਕੌਨਫੀਡੈਂਸ ਵਧਿਆ, ਮੈਂ ਅੱਗੇ ਵਧਿਆ, ਲੇਕਿਨ ਹਲੇ ਵੀ ਉਹ ਕੌਨਫੀਡੈਂਸ ਨਹੀਂ ਸੀ ਕਿ ਮੈਂ ਪਬਲਿਕ 'ਚ ਜਾ ਕੇ ਕੁਛ ਬੋਲ ਪਾਉਂਦਾ ਜਾਂ ਕੁਛ ਕਰ ਪਾਉਂਦਾ। ਥੋੜ੍ਹਾ ਜਿਹਾ ਵੱਡਾ ਹੋਇਆ, ਮੈਂ ਕਿਸੇ ਇੱਕ ਪਾਰਟੀ 'ਚ ਚਲਾ ਗਿਆ। ਉੱਥੇ ਸਭ ਲੋਕ ਡਾਂਸ ਕਰ ਰਹੇ ਸੀ, ਮੈਨੂੰ ਉਹ ਖਿੱਚਦੇ ਸੀ ਡਾਂਸ ਕਰ ਲੈ। ਮੈਨੂੰ ਡਾਂਸ ਆਉਂਦਾ ਹੀ ਨਹੀਂ ਸੀਗਾ। ਮੈਨੂੰ ਬੜੀ ਇਨਸਲਟ ਜਿਹੀ ਫੀਲ ਹੋਈ। ਮੈਂ ਉਸ ਤੋਂ ਬਾਅਦ ਠਾਣਿਆ ਕਿ ਹੁਣ ਮੈਂ ਡਾਂਸ ਸਿੱਖਣਾ, ਲੇਕਿਨ ਸਿੱਖਣ ਦਾ ਕੋਈ ਸਾਧਨ ਨਹੀਂ ਸੀ। ਮੈਂ ਸਕੂਲ ਤੋਂ ਘਰ ਆ ਕੇ ਬੈਗ ਰੱਖਦਾ ਸੀ, ਸਾਰਾ ਦਿਨ ਡਾਂਸ ਕਰਦੇ ਰਹਿਣਾ, ਕਰਦੇ ਰਹਿਣਾ। ਔਰ ਮੇਰੇ ਰੂਮ 'ਚੋਂ ਮਿਊਜ਼ਿਕ ਸੀ ਜਿਹੜਾ ਉਹ ਬਾਹਰ ਜਾਂਦਾ ਸੀ ਗਲੀ 'ਚ।
ਗਲੀ ਦੇ ਬੱਚਿਆਂ ਨੇ ਸੁਣਿਆ, ਉਹ ਆ ਗਏ। ਮੈਂ ਉਹਨਾਂ ਨੂੰ ਟੀਚ ਕਰਨਾ ਸ਼ੁਰੂ ਕਰ ਦਿੱਤਾ। ਖੁਦ ਆਂਦਾ ਨਹੀਂ ਸੀ, ਲੇਕਿਨ ਮੈਂ ਟੀਚਰ ਬਣ ਗਿਆ, ਉਹਨਾਂ ਨੂੰ ਟੀਚ ਕਰਨਾ ਸ਼ੁਰੂ ਕਰਤਾ। ਤੇ ਮੈਨੂੰ ਲੱਗਾ ਕਿ ਇਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਆਂਦਾ, ਮੈਨੂੰ ਤਾਂ ਫਿਰ ਦੋ ਚਾਰ ਸਟੈਪਸ ਆਉਂਦੇ ਆ। ਮੈਂ ਸਕੂਲ ਤੋਂ ਘਰ ਆ ਕੇ ਤਿੰਨ ਚਾਰ ਸਟੈਪ ਨਵੇਂ ਤਿਆਰ ਕਰਦਾ ਸੀਗਾ ਔਰ ਡੇਲੀ ਉਹਨਾਂ ਨੂੰ ਸਿਖਾਉਂਦਾ ਸੀ। ਇਸ ਤਰ੍ਹਾਂ ਕਰਦੇ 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 ਮੈਂ ਇੱਕ ਡਾਂਸ ਟੀਚਰ ਬਣ ਗਿਆ ਔਰ ਮੇਰੇ ਅੰਦਰ ਇੰਨਾ ਸਾਰਾ ਡਾਂਸ ਸੀਗਾ ਕਿ ਮੈਨੂੰ ਖੁਦ ਨਹੀਂ ਸੀ ਪਤਾ। ਦੇਖਦੇ ਹੀ ਦੇਖਦੇ ਮੈਂ ਹਜ਼ਾਰਾਂ ਬੱਚਿਆਂ ਨੂੰ ਸਿਖਾਇਆ ਔਰ ਰਿਐਲਿਟੀ ਸ਼ੋਜ਼ ਦੇ ਵਿੱਚ ਉਹ ਬੱਚੇ ਵਿਨ ਵੀ ਕਰਕੇ ਆਏ। ਐਸੇ ਦੌਰਾਨ ਮੈਨੂੰ ਖੁਦ ਪਰਫਾਰਮ ਕਰਨ ਦਾ ਮੌਕਾ ਮਿਲਿਆ ਇੱਕ ਸ਼ੋਅ ਦੇ ਵਿੱਚ, ਜਿੱਥੇ ਮੈਂ ਗਿਆ, ਲੇਕਿਨ ਮੈਂ ਸ਼ੋਅ ਖਤਮ ਹੋ ਗਿਆ ਔਰ ਮੈਂ ਖੜਾ ਰਿਹਾ ਉੱਥੇ, ਲੇਕਿਨ ਮੇਰੀ ਟਰਨ ਨਹੀਂ ਆਈ। ਮੈਂ ਉਸ ਤੋਂ ਬਾਅਦ ਖੁਦ ਇੱਕ ਇਵੈਂਟ ਆਰਗੇਨਾਈਜ਼ ਕੀਤਾ, ਜਿਹਦੇ 'ਚ ਮੈਂ ਆਪਣੇ ਆਪ ਨੂੰ ਖੁਦ ਮੌਕਾ ਦਿੱਤਾ ਔਰ ਮੈਂ ਆਪਣੇ ਆਪ ਨੂੰ ਸਟੇਜ ਦੇ ਉੱਤੇ ਪ੍ਰੈਜ਼ੈਂਟ ਕੀਤਾ। ਉਹ ਵਕਤ ਸੀ ਮੇਰੀ ਲਾਈਫ ਦਾ ਇੱਕ ਪਹਿਲਾ ਟਰਨਿੰਗ ਪੁਆਇੰਟ, ਕਿਉਂਕਿ ਮੇਰੀ ਉਹ ਪਰਫਾਰਮੈਂਸ ਇੰਨੀ ਅੱਛੀ ਰਹੀ, ਮੇਰੇ ਕੋਲ ਤਿੰਨ ਚਾਰ ਲੜਕੇ ਲੜਕੀਆਂ ਆਏ, ਉਹਨਾਂ ਨੇ ਮੇਰੇ ਆਟੋਗ੍ਰਾਫ ਮੰਗੇ ਤੇ ਮੈਨੂੰ ਲੱਗਾ ਕਿ ਇਹ ਤੇ ਹੀਰੋ ਵਾਲੀ ਫੀਲਿੰਗ ਹੈ, ਇਹ ਮੈਂ ਸਾਰੀ ਜ਼ਿੰਦਗੀ ਲੈਣੀ, ਇਹਨੂੰ ਮੈਂ ਛੱਡਣਾ ਨਹੀਂ। ਮੈਂ ਉਸ ਤੋਂ ਬਾਅਦ ਅੱਛੀਆਂ ਅੱਛੀਆਂ ਪਰਫਾਰਮੈਂਸਿਸ ਦਿੱਤੀਆਂ ਔਰ ਮੇਰੀ ਤੇ ਨਜ਼ਰ ਪੈ ਗਈ ਇੱਕ ਦਿਨ ਹਰਭਜਨ ਮਾਨ ਦੀ। ਉਹਨਾਂ ਨੇ ਕਿਹਾ ਕਿ ਮੇਰਾ ਇੱਕ ਗਾਣਾ ਜਿਹੜਾ ਹੈ, ਇਹ ਤੁਸੀਂ ਕੋਰੀਓਗ੍ਰਾਫ ਕਰਨਾ ਹੈ। ਬਸ ਉਹ ਮੇਰਾ ਵਕਤ ਸੀਗਾ, ਉਹ ਮੈਂ ਕੋਰੀਓਗ੍ਰਾਫ ਕੀਤਾ ਤੇ punjab 'ਚ ਉਸ ਤੋਂ ਬਾਅਦ ਮੈਂ ਜਿੰਨੇ ਵੀ ਵੱਡੇ ਸਿੰਗਰ ਸੀ, Gurdas Maan, Hans Raj, Jassi, ਇਹ ਸਾਰੇ ਦੇ ਸਾਰੇ ਮੇਰੇ ਕੋਲੋਂ ਹੀ ਕਰਵਾਉਂਦੇ ਸੀਗੇ। ਮੈਂ ਦੇਖਦੇ ਦੇਖਦੇ ਕੋਰੀਓਗ੍ਰਾਫਰ ਤੋਂ ਡਾਇਰੈਕਟਰ ਵੀ ਬਣ ਗਿਆ ਔਰ ਕਈ ਮੈਂ ਮਿਊਜ਼ਿਕ ਵੀਡੀਓਜ਼ ਵੀ ਬਣਾਈਆਂ। ਐਸੇ ਦੌਰਾਨ ਮੇਰੀ ਲਾਈਫ ਦੇ ਵਿੱਚ ਇੱਕ ਲੜਕੀ ਆਈ ਜਿਹਦਾ ਨਾਮ ਸੀ ਪ੍ਰੀਤੀ ਸਿੰਘ। ਅਸੀਂ ਸਟੇਜ ਤੇ ਮਿਲੇ ਸੀਗੇ। ਉਹਦੀ ਉਮਰ ਸਿਰਫ 16.5 ਸਾਲ ਸੀ ਔਰ ਮੈਂ ਉਸ ਟਾਈਮ ਦੇ ਉੱਤੇ ਸਿਰਫ 21 ਸਾਲ ਪਲੱਸ ਸੀਗਾ। ਸਾਡੀ ਸ਼ਾਦੀ ਹੋ ਗਈ। ਉਹ ਵੀ ਕਿਉਂਕਿ ਆਰਟਿਸਟ ਸੀ, ਇੱਕ ਦਿਨ ਘਰ ਬੈਠੇ ਬੈਠੇ ਕੋਈ ਸੀਰੀਅਲ ਦੇਖਦੇ ਹੋਏ ਉਹਨੇ ਕਿਹਾ ਕਿ ਮੇਰਾ ਸੁਪਨਾ ਹੈ ਮੁੰਬਈ ਜਾ ਕੇ ਕਿਸੇ ਟੀਵੀ ਸੀਰੀਅਲ ਦੇ ਵਿੱਚ ਮੈਂ ਵੀ ਕੰਮ ਕਰਾਂ। ਮੇਰੀ ਨਾ ਤੇ ਇਸ ਤਰ੍ਹਾਂ ਦੀ ਔਕਾਤ ਸੀ, ਨਾ ਇੰਨਾ ਕੌਨਫੀਡੈਂਸ ਸੀ, ਨਾ ਇੰਨੀ ਵੱਡੀ ਸੋਚ ਸੀ, ਪਰ ਮੈਂ ਉਹਨੂੰ ਪ੍ਰੋਮਿਸ ਕੀਤਾ ਕਿ ਮੈਂ ਤੇਰਾ ਜ਼ਿੰਦਗੀ 'ਚ ਹਰ ਸੁਪਨਾ ਪੂਰਾ ਕਰਾਂਗਾ। ਮੈਂ ਕਿਸੇ ਤਰ੍ਹਾਂ ਵੀ ਪੈਸੇ ਅਰੇਂਜ ਕੀਤੇ, ਉਹਨੂੰ ਮੈਂ ਮੁੰਬਈ ਭੇਜਿਆ। ਮੈਂ ਕਿਹਾ ਤੂੰ ਜਾ ਕੇ ਸਟਰਗਲ ਕਰ, ਮੈਂ ਤੇਰੇ ਪਿੱਛੇ ਹੈਗਾ, ਤੂੰ ਕਦੀ ਪਿੱਛੇ ਨਹੀਂ ਹਟਣਾ, ਜਦੋਂ ਮੁੜ ਕੇ ਦੇਖੇਂਗੀ ਮੈਂ ਤੇਰੇ ਪਿੱਛੇ ਖੜਾ ਹੋਵਾਂਗਾ। ਤੂੰ ਕੁਛ ਨਹੀਂ ਕਰਨਾ, ਤੂੰ ਸਿਰਫ ਸਟਰਗਲ ਕਰ ਔਰ ਜਾ ਕੇ ਤੂੰ ਜੋ ਤੇਰਾ ਤੂੰ ਸੁਪਨਾ ਦੇਖਿਆ ਉਹ ਕਾਮਯਾਬ ਤੌਰ 'ਚ ਹੋ, ਇਹ ਮੈਂ ਹਮੇਸ਼ਾ ਤੇਰੇ ਨਾਲ ਹਾਂ। ਮੈਂ ਉਹਨੂੰ ਇਹ ਵੀ ਪ੍ਰੋਮਿਸ ਕੀਤਾ ਕਿ ਮੈਂ ਇੱਕ ਸਾਲ ਬਾਅਦ ਤੇਰੇ ਕੋਲ ਮੁੰਬਈ ਆ ਜਾਵਾਂਗਾ। ਔਰ ਮੁੰਬਈ ਉਸ ਟਾਈਮ ਦੇ ਉੱਤੇ ਇੰਨਾ ਦੂਰ ਲੱਗਦਾ ਸੀ ਕਿ ਜਿਸ ਤਰ੍ਹਾਂ ਬੰਦਾ ਫੋਰਨ ਕੰਟਰੀ 'ਚ ਚਲਾ ਗਿਆ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮਿਲਣਾ ਹੋਏਗਾ। ਪ੍ਰੀਤੀ ਚਲੀ ਗਈ ਮੁੰਬਈ, ਮੈਂ ਚਲਾ ਗਿਆ ਦਿੱਲੀ। ਮੈਂ ਦਿੱਲੀ ਜਾ ਕੇ ਇੱਕ ਡਾਂਸ ਅਕੈਡਮੀ ਸ਼ੁਰੂ ਕੀਤੀ। ਮਨ ਸੀਗਾ ਕਿ ਮੈਂ ਕਾਮਯਾਬ ਹੋ ਜਾਵਾਂਗਾ ਕਿਉਂਕਿ ਮੈਂ ਬਹੁਤ ਅੱਛਾ ਟੀਚਰ ਹਾਂ, ਬਹੁਤ ਅੱਛਾ ਟ੍ਰੇਨਰ ਹਾਂ। ਲੇਕਿਨ ਦਿੱਲੀ ਦੇ ਰੂਲ ਹੀ ਕੁਛ ਅਲੱਗ ਸੀਗੇ। ਮੈਨੂੰ ਇੱਕ ਨਵੀਂ ਜ਼ਿੰਦਗੀ ਉੱਥੇ ਜਾ ਕੇ ਦੇਖਣ ਨੂੰ ਮਿਲੀ। ਮੈਂ ਉੱਥੇ ਜਾ ਕੇ ਲੋਕਾਂ ਨੂੰ ਕਹਿੰਦਾ ਸੀ ਕਿ ਸਿੱਖੋ ਤੇ ਉਸ ਤੋਂ ਬਾਅਦ ਇਸ ਲਾਈਨ 'ਚ ਅੱਗੇ ਵਧੋ ਤੇ ਤੁਸੀਂ ਕਾਮਯਾਬ ਹੋਵੋਗੇ। ਲੇਕਿਨ ਜਿਹੜੇ ਲੋਕ ਸੀਗੇ ਉਹ ਕਹਿੰਦੇ ਸੀ ਸਾਨੂੰ ਸਿੱਖਣ ਦੀ ਜ਼ਰੂਰਤ ਨਹੀਂ ਗੀ, ਤੁਸੀਂ ਸਾਡੇ ਕੋਲ ਪੈਸਾ ਲਓ, ਸਾਨੂੰ ਪ੍ਰਮੋਟ ਕਰੋ, ਅਸੀਂ ਜਲਦੀ ਨਾਲ ਅੱਗੇ ਵਧਣਾ ਚਾਹੁੰਦੇ ਹਾਂ ਸ਼ਾਰਟਕਟ ਤਰੀਕੇ ਦੇ ਨਾਲ। ਤੇ ਮੇਰੀ ਆਤਮਾ ਇਹ ਚੀਜ਼ ਨੂੰ ਅਲਾਉ ਨਹੀਂ ਸੀ ਕਰਦੀ। ਮੈਂ ਪੈਸੇ ਵਾਸਤੇ ਕਦੀ ਜ਼ਿੰਦਗੀ 'ਚ ਕੰਮ ਨਹੀਂ ਸੀ ਕੀਤਾ। ਮੈਂ ਆਪਣੇ ਕੁਝ ਅਸੂਲਾਂ ਤੇ ਅਟਕਾ ਰਿਹਾ। ਕਰਦੇ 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 ਮੇਰੀ ਇੱਕ ਦਿਨ ਡਾਂਸ ਅਕੈਡਮੀ ਸੀ ਜਿਹੜੀ, ਉਹ ਬੰਦ ਹੋ ਗਈ। ਮੈਨੂੰ ਆਪਣੀ ਬਹੁਤ ਸੋਹਣੀ ਡਾਂਸ ਅਕੈਡਮੀ ਨੂੰ ਛੱਡ ਕੇ ਇੱਕ ਛੋਟੇ ਫਲੈਟ ਦੇ ਵਿੱਚ ਸ਼ਿਫਟ ਹੋਣਾ ਪਿਆ। ਹਾਲਾਤ ਜਿਹੜੇ ਸੀ ਉਹ ਹੋਰ ਜ਼ਿਆਦਾ ਖਰਾਬ ਹੋਣੇ ਸ਼ੁਰੂ ਹੋ ਗਏ। ਮੇਰੇ ਕੋਲ ਰੋਟੀ ਖਾਣ ਤੱਕ ਦੇ ਪੈਸੇ ਨਹੀਂ ਸੀਗੇ। ਉਸ ਦੌਰਾਨ ਮੈਨੂੰ ਮੈਨੂੰ ਯਾਦ ਹੈ ਕਿ ਇੱਕ ਛੋਟਾ ਬੱਚਾ ਮੇਰੇ ਕੋਲ ਡਾਂਸ ਸਿੱਖਦਾ ਸੀ, ਉਹ ਕਾਫੀ ਦਿਨਾਂ ਤੋਂ ਆਇਆ ਨਹੀਂ ਸੀ। ਅਚਾਨਕ ਉਹਦੀ ਮਦਰ ਆ ਗਈ ਔਰ ਮੇਰੇ ਕੋਲ ਰੋਟੀ ਖਾਣ ਦੇ ਪੈਸੇ ਨਹੀਂ ਸੀਗੇ। ਉਹਨੇ ਕਿਹਾ, ਜੀ ਮੇਰੇ ਬੱਚੇ ਨੇ ਡਾਂਸ ਛੱਡਤਾ, ਲੇਕਿਨ ਤੁਹਾਡੀ ਮੈਂ ਇੱਕ ਪੈਂਡਿੰਗ ਫੀਸ ਦੇਣੀ ਸੀ, ਚਾਹੇ ਬੱਚਾ ਮੇਰਾ 3 ਦਿਨ ਹੀ ਸਿੱਖਿਆ ਸੀ ਤੁਹਾਡੇ ਕੋਲ, ਪਰ ਤੁਹਾਡੀ ਫੀਸ ਬਣਦੀ ਹੈ, ਤੁਸੀਂ ਲੈ ਲਓ ਇੱਕ ਮਹੀਨੇ ਦੀ 2000 ਰੁਪਇਆ। ਮੈਂ ਪਹਿਲੇ ਤਾਂ ਸੋਚਦਾ ਰਿਹਾ ਮੈਂ ਲੈ ਲਾਂ, ਮੈਨੂੰ ਬੜੀ ਜ਼ਰੂਰਤ ਹੈ, ਬਟ ਫਿਰ ਉਹ ਮੇਰੇ ਅੰਦਰ ਇੱਕ ਇਮਾਨਦਾਰੀ ਦਾ ਕੀੜਾ ਸੀ। ਮੈਂ ਕਿਹਾ ਨਹੀਂ, ਮੈਂ ਪੈਸੇ ਨਹੀਂ ਲੈ ਸਕਦਾ ਕਿਉਂਕਿ ਮੇਰਾ ਇਹ 'ਤੇ ਹੱਕ ਨਹੀਂ ਹੈਗਾ, ਮੈਂ ਬਿਲਕੁਲ ਇਹ ਪੈਸੇ ਨਹੀਂ ਲੈ ਸਕਦਾ। ਮੈਂ ਉਹ ਪੈਸੇ ਵਾਪਿਸ ਕਰਤੇ। ਹੌਲੀ ਹੌਲੀ ਮੈਂ ਉੱਥੋਂ ਦੀ ਨਿਕਲਿਆ, ਇੱਕ ਛੋਟੇ ਫਲੈਟ ਦੇ ਵਿੱਚ ਜਾ ਕੇ ਰਹਿਣ ਲੱਗ ਪਿਆ। ਉੱਥੇ ਵੀ ਮੈਂ ਥੋੜ੍ਹਾ ਬਹੁਤ ਸਟਰਗਲ ਕਰਦਾ ਰਿਹਾ, ਲੇਕਿਨ ਹਾਲਾਤ ਦਿਨੋਂ ਦਿਨ ਖਰਾਬ ਹੁੰਦੇ ਗਏ ਕਿਉਂਕਿ ਮੇਰੀ ਵਾਈਫ ਮੁੰਬਈ ਸੀ। ਮੈਂ ਉਹਨੂੰ ਹਰ ਮਹੀਨੇ ਪੈਸੇ ਭੇਜਣੇ ਹੁੰਦੇ ਸੀ, ਉਹਦੇ ਪੀਜੀ ਦਾ ਕਿਰਾਇਆ ਭੇਜਣਾ ਹੁੰਦਾ ਸੀਗਾ ਔਰ ਹਾਲਾਤ ਇੰਨੇ ਖਰਾਬ ਹੋ ਗਏ ਕਿ ਰੋਟੀ ਖਾਣ ਨੂੰ ਪੈਸੇ ਨਹੀਂ ਸੀਗੇ। ਇੱਕ ਦਿਨ ਇਹ ਹੋਇਆ ਕਿ ਮੇਰੀ ਵਾਈਫ ਨੂੰ ਬਹੁਤ ਥੋੜ੍ਹੇ ਪੈਸਿਆਂ ਦੀ ਲੋੜ ਸੀ, ਸਿਰਫ 500 ਰੁਪਏ ਦੀ। ਮੈਂ ਬੜੀ ਮੁਸ਼ਕਿਲ ਨਾਲ 500 ਰੁਪਏ ਅਰੇਂਜ ਕੀਤਾ ਔਰ ਉਹ 500 ਰੁਪਇਆ ਮੈਂ ICICI bank ਦੇ ਥਰੂ, ਉਹ 500 ਰੁਪਇਆ ਮੈਂ ICICI bank ਦੇ ਵਿੱਚ ਉਹਨੂੰ ਮੈਂ ਜਮ੍ਹਾਂ ਕਰਾਇਆ। 8 ਕਿਲੋਮੀਟਰ ਮੈਂ ਬੈਂਕ ਚੱਲ ਕੇ ਗਿਆ ਪੈਦਲ ਔਰ ਮੈਨੂੰ ਪਤਾ ਲੱਗਾ ਕਿ ਉਹ 'ਚੋਂ 150 ਰੁਪਇਆ ਉਹਨਾਂ ਨੇ ਕੱਟ ਲਿੱਤਾ, ਉਹਨੂੰ ਉਹ 500 ਰੁਪਇਆ ਪੂਰਾ ਮਿਲ ਨਹੀਂ ਪਾਇਆ। ਇਸ ਤਰ੍ਹਾਂ ਦੀਆਂ ਬੜੀਆਂ ਸਾਰੀਆਂ ਚੀਜ਼ਾਂ ਸੀ ਜਿਹੜੀਆਂ ਉਸ ਵਕਤ ਸਾਡੇ ਦੋਵਾਂ ਨਾਲ ਹੋਈਆਂ। ਇੱਧਰ ਮੇਰਾ ਸਟਰਗਲ ਚੱਲ ਰਿਹਾ ਸੀ, ਉੱਧਰ ਉਹਦਾ ਸਟਰਗਲ ਚੱਲ ਰਿਹਾ ਸੀ। ਮੈਂ ਫਿਰ ਸੋਚਿਆ ਕਿ ਮੈਂ ਕਰਾਂ ਕੀ, ਮੈਂ ਕਿਸੇ ਕੋਲ ਹੈਲਪ ਨਹੀਂ ਮੰਗ ਸਕਦਾ, ਮੈਂ ਕਿਸੇ ਦੇ ਅੱਗੇ ਗਿੜਗਿੜਾ ਨਹੀਂ ਸਕਦਾ, ਮੈਂ ਕੀ ਕਰਾਂ। ਇਸ ਤੋਂ ਬਾਅਦ ਮੈਨੂੰ ਖਾਣ ਵਾਸਤੇ ਕਿਉਂਕਿ ਪੈਸੇ ਨਹੀਂ ਸੀ ਹੁੰਦੇ, ਮੈਂ ਪੂਰਾ ਮਹੀਨਾ ਪਤਾ ਨਹੀਂ ਕਿਸ ਤਰ੍ਹਾਂ ਨਿਕਾਲਦਾ ਸੀਗਾ। ਤੇ ਮੈਨੂੰ ਇੱਕ ਮੌਕਾ ਮਿਲਿਆ ਕਿ ਮੈਂ ਜਿਹੜੀਆਂ ਪੈਂਟ ਦੀਆਂ ਜਿੱਪਾਂ ਹੁੰਦੀਆਂ ਉਹਦਾ ਇੱਕ ਰੋਲ ਮਿਲ ਜਾਂਦਾ ਸੀ ਮੈਨੂੰ। ਮੈਂ ਘਰ ਹੀ ਬੈਠ ਕੇ ਉਹਨੂੰ ਕੱਟ ਕੇ ਉਹਦੇ ਉੱਤੇ ਜ਼ਿਪ ਚੜਾਉਂਦਾ ਸੀ। ਬੜਾ ਮੁਸ਼ਕਿਲ ਸੀ ਮੇਰੇ ਵਾਸਤੇ, ਬਟ ਮੈਂ ਕਿਸੇ ਨੂੰ ਦੱਸਣਾ ਨਹੀਂ ਸੀ ਚਾਹੁੰਦਾ ਮੈਂ ਕਿੰਨੀ ਤਕਲੀਫ 'ਚ ਹਾਂ। ਤੇ ਮੈਂ 1000 ਜਦੋਂ ਜ਼ਿਪ ਬਣਾਉਂਦਾ ਸੀ ਤੇ ਮੈਨੂੰ ਉਹਦੇ 30 ਰੁਪੀਸ ਮਿਲਦੇ ਸੀ, 30 ਰੁਪਏ, ਜਿਹਦੇ ਨਾਲ ਮੈਂ ਮੈਗੀ ਦੇ ਕੁਝ ਪੈਕਟਸ ਲੈ ਆਉਂਦਾ ਸੀ ਔਰ ਮੈਂ ਆਪਣਾ ਜਿਹੜਾ ਸੀਗਾ ਗੁਜ਼ਾਰਾ ਕਰਦਾ ਸੀ। ਇਸੇ ਤਰ੍ਹਾਂ ਇੱਕ ਵਾਰੀ ਮੈਂ ਆਪਣਾ ਬਲੱਡ ਕੈਂਪ ਲੱਗਾ ਹੋਇਆ ਸੀਗਾ ਤੇ ਮੇਰੇ ਮਨ 'ਚ ਆਇਆ ਕਿ ਮੈਂ ਵੀ ਬਲੱਡ ਡੋਨੇਟ ਕਰ ਦੇਣਾ, ਲੇਕਿਨ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਜਿਹੜਾ ਤੁਸੀਂ ਇਹ ਗਿਫਟਸ ਦੇ ਰਹੇ ਹੋ ਮੈਨੂੰ ਇਹ ਨਾ ਦਿਓ, ਮੈਨੂੰ ਕੁਝ ਪੈਸੇ ਦੇ ਦਿਓ, ਮੈਨੂੰ ਪੈਸੇ ਦੀ ਲੋੜ ਹੈ। ਉੱਥੇ ਇੱਕ ਅੰਕਲ ਸੀ, ਉਹਨਾਂ ਨੇ ਸ਼ਾਇਦ ਮੇਰੀ ਪ੍ਰੋਬਲਮ ਨੂੰ ਸਮਝਿਆ, ਉਹਨਾਂ ਨੇ ਮੈਨੂੰ 250 ਰੁਪਇਆ ਵੀ ਦਿੱਤਾ, ਜਿਹੜਾ ਕਿ ਮੈਂ ਆਪਣੀ ਵਾਈਫ ਨੂੰ ਭੇਜਿਆ। ਮਤਲਬ ਇੰਨੇ ਛੋਟੇ ਛੋਟੇ ਪੈਸਿਆਂ ਵਾਸਤੇ ਮੈਂ ਜਿਹੜਾ ਸੀਗਾ ਮੇਰੀ ਜ਼ਿੰਦਗੀ ਇਸ ਤਰ੍ਹਾਂ ਦੀ ਹੋਣੀ ਸ਼ੁਰੂ ਹੋ ਗਈ। ਇੱਕ ਵਕਤ ਇਹ ਵੀ ਆਇਆ ਕਿ ਮੇਰੇ ਹੱਥੋਂ ਫਲੈਟ ਵੀ ਨਿਕਲ ਗਿਆ ਔਰ ਮੈਂ ਸੜਕ ਦੇ ਉੱਤੇ ਆ ਕੇ ਖੜ੍ਹਾ ਹੋ ਗਿਆ। ਜਿੰਨਾ ਸਮਾਨ ਸੀ ਮੇਰੇ ਕੋਲ ਥੋੜ੍ਹਾ ਬਹੁਤ ਉਹ ਮੈਂ ਸੜਕ ਦੇ ਉੱਤੇ ਰੱਖਿਆ ਔਰ ਆਸ-ਪਾਸ ਦੇ ਲੋਕਾਂ ਨੂੰ ਮੈਂ ਕਿਹਾ ਜਿਹਨੂੰ ਜੋ ਚਾਹੀਦਾ ਚੁੱਕ ਕੇ ਲੈ ਜਾਓ, ਕਿਉਂਕਿ ਮੇਰੇ ਕੋਲ ਰੱਖਣ ਵਾਸਤੇ ਵੀ ਜਗ੍ਹਾ ਨਹੀਂ ਸੀ। ਔਰ ਰਾਤ ਮੈਂ ਸੜਕ ਦੇ ਉੱਤੇ ਗੁਜ਼ਾਰੀ ਇਕੱਲੇ। ਦਿਮਾਗ 'ਤੇ ਇੰਨਾ ਪ੍ਰੈਸ਼ਰ ਪੈ ਗਿਆ ਸੀ ਕਿ ਮੈਂ ਬੋਲਣਾ ਮੇਰੇ ਵਾਸਤੇ ਬੜਾ ਮੁਸ਼ਕਿਲ ਹੋ ਗਿਆ ਸੀ। ਮੈਂ ਬੋਲਣ ਵਾਸਤੇ ਬੜੀ ਤਾਕਤ ਲਗਾਉਣੀ ਪੈਂਦੀ ਸੀ ਔਰ ਜਦੋਂ ਮੈਂ ਬੋਲਦਾ ਸੀ ਤੇ ਉਦੋਂ ਮੈਂ ਹੜਬੜਾ ਜਾਂਦਾ ਸੀ, ਮੈਂ ਸਹੀ ਤਰੀਕੇ ਦੇ ਨਾਲ ਬੋਲ ਨਹੀਂ ਸੀ ਪਾਉਂਦਾ। ਤੇ ਮੈਂ ਕਿਸੇ ਨੂੰ ਮਿਲਦਾ ਵੀ ਨਹੀਂ ਸੀ, ਕਿਸੇ ਨੂੰ ਮੇਰੀ ਸਮੱਸਿਆ ਦਾ ਵੀ ਪਤਾ ਵੀ ਨਹੀਂ ਸੀਗਾ। ਮੈਂ ਸਾਰਾ ਦਿਨ ਆਪਣੇ ਆਪ 'ਚ ਹੀ ਖਾਮੋਸ਼ ਹੀ ਰਹਿੰਦਾ ਸੀ ਔਰ ਮੈਨੂੰ ਬੋਲਣ 'ਚ ਵੀ ਬੜੀ ਤਕਲੀਫ ਹੋਣ ਲੱਗ ਪਈ ਸੀਗੀ। ਦਿਮਾਗ 'ਤੇ ਇੰਨਾ ਜ਼ਿਆਦਾ ਇਫੈਕਟ ਪੈ ਗਿਆ ਸੀਗਾ। ਮੈਨੂੰ ਕਿਸੇ ਨੇ ਕਿਹਾ ਕਿ ਤੂੰ ਇਲੈਕਸ਼ਨਸ ਦੇ ਪੋਸਟਰ ਲਗਾਉਣੇ ਹੈ ਸੜਕਾਂ 'ਤੇ।
ਉਹਦੇ ਵਾਸਤੇ ਤੁਹਾਨੂੰ ਇੱਕ ਦਿਨ ਦਾ ਜਿਹੜਾ ਹੈਗਾ 150 ਰੁਪਇਆ ਮਿਲੇਗਾ, ਨਾਲ ਇੱਕ ਸ਼ਰਾਬ ਦੀ ਬੋਤਲ ਮਿਲੇਗੀ। ਸ਼ਰਾਬ ਤੇ ਮੈਂ ਕਦੀ ਪੀਂਦਾ ਨਹੀਂ ਸੀਗਾ। ਮੈਂ ਕਿਹਾ ਮੈਂ ਦਿਨੇ ਨਹੀਂ ਲਗਾਵਾਂਗਾ, ਮੈਂ ਰਾਤ ਨੂੰ ਲਗਾ ਦਾਂਗਾ ਤਾਂ ਕਿ ਮੈਨੂੰ ਕੋਈ ਦੇਖੇ ਨਾ। ਮੈਂ ਰਾਤ ਵੇਲੇ ਉਹ ਪੋਸਟਰ ਲਗਾਉਂਦਾ ਸੀਗਾ ਔਰ ਸ਼ਰਾਬ ਦੀ ਬੋਤਲ ਤੇ ਮੇਰੇ ਨਾਲ ਜਿਹੜੇ ਲੜਕੇ ਹੁੰਦੇ ਸੀਗੇ, ਮੈਂ ਉਹਨਾਂ ਨੂੰ ਦੇ ਦਿੰਦਾ ਸੀ। ਉਹ 150 ਰੁਪਇਆ ਮੈਂ ਕਮਾ ਕੇ ਮੈਂ 6 ਰਾਤਾਂ ਇਹ ਵੀ ਲਗਾਈਆਂ ਆਪਣੀ ਲਾਈਫ 'ਚ। ਇੱਕ ਵਕਤ ਐ ਸੀ ਕਿ ਮੇਰੇ ਕੋਲ ਇੱਕ ਰਸ ਦਾ ਪੈਕਟ ਸੀ ਸਿਰਫ, ਜਿਹਦੇ ਨਾਲ ਮੈਂ ਪੂਰਾ ਇੱਕ ਹਫਤਾ ਨਿਕਾਲਿਆ। ਸਵੇਰੇ ਸ਼ਾਮ ਮੈਂ ਇੱਕ ਇੱਕ ਰਸ ਖਾਂਦਾ ਸੀਗਾ। ਚਾਹ ਮੈਨੂੰ ਉਧਾਰ ਮਿਲ ਜਾਂਦੀ ਸੀ ਇੱਕ ਠੇਲੇ ਤੋਂ। ਖੈਰ, ਇਸ ਤੋਂ ਬਾਅਦ ਮੇਰੇ ਕੋਲ ਕੁਝ ਹੈ ਨਹੀਂ ਸੀ, ਮੈਨੂੰ ਅੱਗੇ ਕੁਝ ਨਜ਼ਰ ਹੀ ਨਹੀਂ ਸੀ ਆ ਰਿਹਾ। ਜ਼ਿੰਦਗੀ 'ਚ ਇੰਨਾ ਹਨੇਰਾ ਸੀਗਾ, ਮੈਨੂੰ ਲੱਗਦਾ ਸੀ ਅੱਜ ਮੈਂ ਸੋਵਾਂਗਾ, ਸਵੇਰੇ ਮੈਂ ਉੱਠ ਹੀ ਨਹੀਂ ਪਾਵਾਂਗਾ, ਇਹ ਮੇਰੀ ਲਾਸਟ ਮੇਰੀ ਨਾਈਟ ਹੈ। ਪਰ ਪਰਮਾਤਮਾ ਦੇ ਨਾਲ ਮੇਰੀ ਲਗਨ ਜ਼ਰੂਰ ਸੀਗੀ, ਲੇਕਿਨ ਉਸ ਵੇਲੇ ਬਹੁਤ ਜ਼ਿਆਦਾ ਨਾਰਾਜ਼ਗੀ ਵੀ ਸੀਗੀ। ਇੱਕ ਦਿਨ ਹੋਇਆ ਕਿ ਮੈਂ <clears throat> ਦੁਬਾਰਾ ਮੇਰੇ ਕੋਲ ਰਹਿਣ ਵਾਸਤੇ ਕੋਈ ਜਗ੍ਹਾ ਨਹੀਂ ਸੀ। ਮੈਂ ਸੋਚਿਆ ਹੁਣ ਅੱਜ ਰਾਤ ਕਿੱਥੇ ਗੁਜ਼ਾਰਾਂਗਾ, ਤੇ ਮੈਨੂੰ ਯਾਦ ਆਇਆ ਕਿ ਇੱਥੇ ਪੀਤਮਪੁਰਾ ਦੇ ਵਿੱਚ ਦਿਵਿਆ ਜੋਤੀ ਜਾਗਰਤੀ ਸੰਸਥਾਨ ਦਾ ਇੱਕ ਭਵਨ ਹੈ, ਜਿਨ੍ਹਾਂ ਦੇ ਨਾਲ ਮੈਂ ਕਾਫੀ ਪਹਿਲੇ ਸਤਸੰਗ ਸੁਣਦਾ ਸੀ, ਲੇਕਿਨ ਮੈਂ ਟੁੱਟ ਚੁੱਕਾ ਸੀਗਾ। ਮੈਂ ਖੈਰ ਉੱਥੇ ਚਲਾ ਗਿਆ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਆਇਆ ਤੇ ਹੁਣ ਤੂੰ ਇੱਥੇ ਰੁਕ, ਮਹਾਰਾਜ ਜੀ ਆਏ ਨੇ, ਸਵੇਰੇ ਤੂੰ ਉਹਨਾਂ ਦੇ ਦਰਸ਼ਨ ਕਰਕੇ ਜਾਈਂ ਤੇ ਤੇਰੇ ਰਹਿਣ ਦਾ ਪ੍ਰਬੰਧ ਇੱਥੇ ਕਰ ਦਿੰਦੇ ਆ। ਮੈਂ ਸਾਰਾ ਦਿਨ ਕੁਝ ਖਾਧਾ ਵੀ ਨਹੀਂ ਸੀ। ਮੈਨੂੰ ਉਹਨਾਂ ਨੇ ਬੜਾ ਅੱਛਾ ਖਾਣਾ ਖਵਾਇਆ, ਅੱਛਾ ਰੂਮ ਦਿੱਤਾ ਰਹਿਣ ਵਾਸਤੇ। ਮੈਂ ਉੱਥੇ ਸਤਸੰਗ ਸੁਣਿਆ, ਮੇਰੇ ਅੰਦਰ ਇੱਕ ਥੋੜਾ ਜਿਹਾ ਕੌਨਫੀਡੈਂਸ ਆਇਆ ਕਿ ਸ਼ਾਇਦ ਮੈਂ ਇੱਕ ਹਫਤਾ ਹੋਰ ਜੀ ਸਕਦਾ, ਮੈਨੂੰ ਜੀਣਾ ਚਾਹੀਦਾ। ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਆਇਆ। ਮੇਰੀ ਲਾਈਫ 'ਚ ਇੱਕ ਸ਼ਖਸ ਆਏ ਜਿਹੜੇ ਮੇਰੇ ਬੜੇ ਅੱਛੇ ਦੋਸਤ ਸੀਗੇ, ਸਰਦਾਰ ਸਤਨਾਮ ਸੇਠ ਜੀ। ਉਹਨਾਂ ਨੇ ਮੈਨੂੰ ਕਿਹਾ, ਤੂੰ ਇੰਨਾ ਟੈਲੈਂਟਡ ਹੈ, ਤੂੰ ਆਪਣੀ ਜ਼ਿੰਦਗੀ ਦਾ ਕੀ ਕੀਤਾ ਹੈ? ਮੈਂ ਕਿਹਾ ਮੇਰੀ ਜ਼ਿੰਦਗੀ ਇਸ ਤਰ੍ਹਾਂ ਦੀ ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਮੇਰੇ ਕੋਲ ਤੂੰ ਪੈਸੇ ਲੈ, ਤੈਨੂੰ ਕਿੰਨੇ ਪੈਸੇ ਚਾਹੀਦੇ ਹੈ, ਤੂੰ ਬੜਾ ਵਧੀਆ ਆਰਟਿਸਟ ਹੈ, ਤੂੰ ਆਪਣੇ ਆਪ ਨੂੰ ਸਟੈਂਡ ਕਰ। ਮੈਂ ਉਸ ਵੇਲੇ ਅਗਰ ਪੁਰਾਣਾ ਪੰਕਜ ਹੁੰਦਾ ਸ਼ਾਇਦ ਮੈਂ ਨਾ ਕਰ ਦਿੰਦਾ, ਲੇਕਿਨ ਮੈਂ ਕਿਉਂਕਿ ਮੈਨੂੰ ਲੱਗਾ ਕਿ ਇਹਨਾਂ ਨੂੰ ਤੇ ਪ੍ਰੋਬਲਮ ਨਹੀਂ ਹੈ, ਲੇਕਿਨ ਮੇਰੀ ਤੇ ਜ਼ਿੰਦਗੀ ਬਣ ਸਕਦੀ ਹੈ। ਮੈਂ ਉਹਨਾਂ ਕੋਲ 2.5 ਲੱਖ ਰੁਪਇਆ ਲਿੱਤਾ ਔਰ ਮੈਂ ਅੰਮ੍ਰਿਤਸਰ ਦੇ ਵਿੱਚ ਆਪਣੀ ਦੁਬਾਰਾ ਤੋਂ ਡਾਂਸ ਅਕੈਡਮੀ ਸ਼ੁਰੂ ਕੀਤੀ, ਜਿਹੜੀ ਕਿ ਮੇਰੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਹੋਇਆ। ਉਹ ਡਾਂਸ ਅਕੈਡਮੀ ਚੱਲ ਗਈ, ਮੈਨੂੰ ਲੋਕਾਂ ਨੇ ਮੇਰੀ ਦੁਬਾਰਾ ਬਹੁਤ ਪ੍ਰੇਜ਼ ਕੀਤੀ ਔਰ ਮੈਂ ਦੇਖਦੇ ਦੇਖਦੇ ਮੇਰੇ ਕੋਲ ਕਾਫੀ ਸਾਰੇ ਸਟੂਡੈਂਟਸ ਹੋ ਗਏ। ਪਰ ਸਟਰਗਲ ਹਲੇ ਵੀ ਖਤਮ ਨਹੀਂ ਸੀ ਹੋਈ। ਮੈਂ ਸੋਚਿਆ ਕਿ ਮੈਂ ਵਾਪਿਸ ਆਪਣੀ ਵਾਈਫ ਕੋਲ ਮੁੰਬਈ ਚਲੇ ਜਾਵਾਂਗਾ, ਕਿਉਂਕਿ ਅਸੀਂ 2 ਸਾਲ ਤੋਂ ਇੱਕ ਦੂਸਰੇ ਨੂੰ ਮਿਲ ਨਹੀਂ ਸੀ ਪਾਏ, ਹਾਲਾਤ ਇਸ ਤਰ੍ਹਾਂ ਦੇ ਸੀਗੇ। ਜਦੋਂ ਇਹ ਚੀਜ਼ ਫਿਰ ਪਲਾਨ ਕੀਤੀ ਤੇ ਮੇਰੇ ਵੱਡੇ ਬ੍ਰਦਰ ਦੀ ਡੈਥ ਹੋ ਗਈ। ਹੁਣ ਪੇਰੈਂਟਸ ਦੀ ਸਾਰੀ ਰਿਸਪੌਂਸਿਬਿਲਟੀ ਮੇਰੇ ਤੇ ਆ ਗਈ, ਕਿਉਂਕਿ ਮੇਰੇ ਦੋ ਹੋਰ ਵੀ ਬ੍ਰਦਰ ਸੀ, ਲੇਕਿਨ ਉਹ ਇੱਕ ਦਿੱਲੀ ਰਹਿੰਦੇ ਸੀ, ਇੱਕ ਅਲੱਗ ਆਪਣੀ ਘਰ ਦੇ ਵਿੱਚ ਰਹਿੰਦੇ ਸੀਗੇ। ਮੈਨੂੰ ਲੱਗਾ ਪੇਰੈਂਟਸ ਨੂੰ ਕੌਣ ਦੇਖੇਗਾ। ਮੈਂ ਆਪਣਾ ਉਹ ਸੁਪਨਾ ਦੁਬਾਰਾ ਛੱਡਿਆ, ਵਾਪਿਸ ਰਹਿਣਾ ਪਿਆ, ਕਿਉਂਕਿ ਜਿਹੜੇ ਬ੍ਰਦਰ ਦੀ ਡੈਥ ਹੋ ਗਈ ਸੀ ਉਹਦੀ ਪੂਰੇ ਫੈਮਿਲੀ ਦੀ ਰਿਸਪੌਂਸਿਬਿਲਟੀ ਆ ਗਈ। ਮੈਨੂੰ ਡਿਸੀਜਨ ਲੈਣਾ ਪਿਆ ਕਿ ਮੈਂ ਹੁਣ ਇੱਥੋਂ ਨਹੀਂ ਜਾ ਸਕਦਾ। ਇਹਨਾਂ ਦਿਨਾਂ 'ਚ ਮੇਰੀ ਵਾਈਫ ਨੇ ਵੀ ਬਹੁਤ ਜ਼ਿਆਦਾ ਸਟਰਗਲ ਕੀਤੀ ਸੀ ਮੁੰਬਈ। ਉਹਨੂੰ ਮੈਂ ਕਿਹਾ ਕਿ ਹੁਣ ਜਾਂ ਤੇ ਤੂੰ ਵਾਪਿਸ ਆ ਜਾਂ ਮੈਂ ਤੇਰੇ ਕੋਲ ਆਵਾਂ। ਮੈਂ ਆਵਾਂ ਇਹ ਪੋਸੀਬਲ ਨਹੀਂ, ਕਿਉਂਕਿ ਮੈਂ ਪੇਰੈਂਟਸ ਨੂੰ ਛੱਡ ਕੇ ਨਹੀਂ ਆ ਸਕਦਾ, ਤੂੰ ਆਵੇਂ। ਔਰ ਉਹਨੂੰ ਉੱਥੇ ਗਏ 3-4 ਸਾਲ ਹੋ ਗਏ ਸੀਗੇ, ਉਹਨੇ ਬਹੁਤ ਸਟਰਗਲ ਕੀਤੀ ਸੀਗੀ ਔਰ ਫਾਈਨਲੀ ਉਹਨੂੰ ਲੱਗਾ ਕਿ ਮੈਂ ਹੁਣ ਕੀ ਕਰਾਂ, ਮੈਂ ਤੇ ਫਸ ਗਈ, ਅੰਮ੍ਰਿਤਸਰ ਮੇਰੇ ਵਾਸਤੇ ਕੁਝ ਹੈ ਨਹੀਂ, ਮੁੰਬਈ ਮੈਨੂੰ ਛੱਡ ਕੇ ਆਉਣਾ ਪਏਗਾ ਫਿਲਮ ਇੰਡਸਟਰੀ, ਜਦ ਕਿ ਉਹਨੇ ਕਈ ਫਿਲਮਾਂ ਦੇ ਵਿੱਚ ਕਈ ਵੱਡੇ ਸਟਾਰਸ ਦੇ ਨਾਲ ਕੰਮ ਕਰ ਚੁੱਕੀ ਸੀ, ਕਈ ਉਹਨੇ ਟੀਵੀ ਸੀਰੀਅਲ ਕਰ ਚੁੱਕੀ ਸੀਗੀ, ਲੇਕਿਨ ਇੱਕ ਵੱਡਾ ਬ੍ਰੇਕ ਜਿਹਦੀ ਲੋੜ ਸੀ ਉਹ ਉਹਨੂੰ ਨਹੀਂ ਸੀ ਮਿਲਿਆ।
ਫਾਈਨਲੀ ਉਹਨੇ ਡਿਸੀਜਨ ਲਿੱਤਾ ਕਿ ਮੈਂ ਅੰਮ੍ਰਿਤਸਰ ਸਭ ਕੁਝ ਛੱਡ ਕੇ ਆ ਜਾਵਾਂਗੀ ਤੁਹਾਡੇ ਵਾਸਤੇ। ਜਿਸ ਦਿਨ ਉਹਦੀ ਅੰਮ੍ਰਿਤਸਰ ਦੀ ਟਿਕਟ ਸੀ, ਉਸੇ ਦਿਨ ਉਹਦਾ ਇੱਕ ਆਡੀਸ਼ਨ ਕਲੀਅਰ ਹੋ ਗਿਆ ਸੀਗਾ ਔਰ ਉਹਨੂੰ ਸੀਰੀਅਲ ਦੀ ਜਿਹੜੀ ਸੀ ਇੱਕ ਲੰਬਾ ਲੀਡ ਰੋਲ ਦੀ ਆਫਰ ਆ ਗਈ ਸੀ। ਉਸ ਵੇਲੇ ਉਹਦੇ ਕੋਲ ਦੋ ਹੀ ਆਪਸ਼ਨ ਸੀਗੀਆਂ, ਜਾਂ ਤੇ ਉਹਨੂੰ ਅਸੈਪਟ ਕਰ ਲੈਂਦੀ ਜਾਂ ਉਹ ਛੱਡ ਕੇ ਆ ਜਾਂਦੀ। ਉਹਨੇ ਬਹੁਤ ਵੱਡੀ ਕੁਰਬਾਨੀ ਮੇਰੇ ਵਾਸਤੇ ਦਿੱਤੀ, ਉਹ ਉਹਨੂੰ ਛੱਡ ਕੇ ਅੰਮ੍ਰਿਤਸਰ ਆ ਗਈ। ਬੜੇ ਲੋਕਾਂ ਨੇ ਸੋਚਿਆ ਹੋਏਗਾ ਸ਼ਾਇਦ ਇਹਦਾ ਕੁਝ ਬਣਿਆ ਨਹੀਂ, ਲੇਕਿਨ ਮੇਰੀ ਨਜ਼ਰ ਦੇ ਵਿੱਚ ਉਹ ਸਟਾਰ ਬਣ ਗਈ ਔਰ ਹਮੇਸ਼ਾ ਰਹੇਗੀ। ਖੈਰ, ਉਹ ਅੰਮ੍ਰਿਤਸਰ ਆ ਗਈ, ਮੈਨੂੰ ਲੱਗਾ ਕਿ ਹੁਣ ਸਭ ਕੁਝ ਬੈਟਰ ਹੋਣਾ ਸ਼ੁਰੂ ਹੋਏਗਾ, ਲੇਕਿਨ ਹੋਰ ਕੰਮ ਖਰਾਬ ਹੋ ਗਿਆ ਕਿਉਂਕਿ ਉਹ ਡਿਪਰੈਸ਼ਨ 'ਚ ਚਲੀ ਗਈ। ਜਿਹੜਾ ਬੰਦਾ ਫਿਲਮ ਇੰਡਸਟਰੀ 'ਚ ਰਹਿ ਕੇ ਆਇਆ ਹੋਵੇ, ਉਹਨੂੰ ਅਚਾਨਕ ਤੋਂ ਇੱਕ ਛੋਟੇ ਸ਼ਹਿਰ 'ਚ ਆ ਕੇ ਵਿਹਲੇ ਹੋ ਕੇ ਬਹਿਣਾ ਪਵੇ, ਉਹਨੂੰ ਉਸ ਡਿਪਰੈਸ਼ਨ 'ਚੋਂ ਕੱਢਣ 'ਚ ਮੈਨੂੰ 2-3 ਸਾਲ ਲੱਗ ਗਏ। ਖੈਰ, ਉਹਨੇ ਵੀ ਬੜੀ ਟਰਾਈ ਕੀਤੀ, ਲੇਕਿਨ ਬਹੁਤ ਸਟਰਗਲਿੰਗ ਟਾਈਮ ਸੀ ਸਾਡਾ ਉਹ ਵੀ। ਫਿਰ ਉਹਨੂੰ ਮੈਂ ਇੱਕ ਨਵੀਂ ਡਾਂਸ ਅਕੈਡਮੀ ਸ਼ੁਰੂ ਕਰਕੇ ਦਿੱਤੀ ਕਿ ਇਹ ਕੰਮ ਕਰੇਗੀ ਤੇ ਸ਼ਾਇਦ ਇਹਦਾ ਵੀ ਮਾਈਂਡ ਦੂਸਰੇ ਪਾਸੇ ਲੱਗੇਗਾ। ਹੌਲੀ ਹੌਲੀ ਉਹਨੇ ਕੰਮ ਕੀਤਾ, ਅਸੀਂ ਕਾਮਯਾਬ ਹੋਣਾ ਸ਼ੁਰੂ ਹੋ ਗਏ, ਸਾਡਾ ਨਾਮ ਬਣਨਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਸਰੋਜ ਖਾਨ, ਜਿਹੜੀ ਕਿ ਇੰਡੀਆ ਦੀ ਏਡੀ ਵੱਡੀ ਕੋਰੀਓਗ੍ਰਾਫਰ ਸੀ, ਉਹਨਾਂ ਨੇ ਮੈਨੂੰ ਅਪਰੋਚ ਕੀਤਾ ਕਿ ਮੈਂ ਆਪਣੇ ਨਾਮ ਤੋਂ ਪੂਰੇ ਵਰਲਡ ਵਿੱਚ ਅਕੈਡਮੀਜ਼ ਖੋਲ੍ਹਣਾ ਚਾਹੁੰਦੀ ਹਾਂ, ਲੇਕਿਨ ਮੈਂ ਸਟਾਰਟਿੰਗ ਤੁਹਾਡੇ ਤੋਂ ਕਰਨੀ ਹੈ ਕਿਉਂਕਿ ਨਾਰਦਰਨ ਇੰਡੀਆ ਦੇ ਵਿੱਚ ਮੈਂ ਤੇਰਾ ਨਾਮ ਬੜਾ ਸੁਣਿਆ। ਅਸੀਂ ਸਰੋਜ ਖਾਨ ਡਾਂਸ ਅਕੈਡਮੀ ਖੋਲ੍ਹੀ, ਤਿੰਨ ਤਿੰਨ ਡਾਂਸ ਅਕੈਡਮੀਜ਼ ਹੋ ਗਈਆਂ, ਬਹੁਤ ਅੱਛਾ ਸਭ ਕੁਝ ਚੱਲ ਰਿਹਾ ਸੀਗਾ, ਲੇਕਿਨ ਪੈਸੇ ਦੀ ਤੰਗੀ ਅੱਜ ਵੀ ਬੜੀ ਚੱਲ ਰਹੀ ਸੀ, ਪਰ ਉਸ ਲੈਵਲ ਦੀ ਨਹੀਂ ਸੀ ਜਿਹੜੀ ਆਪਾਂ ਉਹ ਦੇਖ ਚੁੱਕੇ ਸੀਗੇ। ਔਰ ਦੂਸਰੀ ਗੱਲ ਇਹ ਸੀ ਕਿ ਮੇਰੇ ਅੰਦਰ ਇੱਕ ਹੋਰ ਬੜਾ ਜਜ਼ਬਾ ਹੈਗਾ ਕਿ ਦੂਸਰਿਆਂ ਦੀ ਹੈਲਪ ਕਰਨ ਦਾ, ਕਿ ਇੱਕ ਵਾਰੀ ਲੜਕੀ ਮੇਰੇ ਕੋਲ ਆ ਗਈ ਸੀ ਕਿ ਮੇਰੀ ਸਮੱਸਿਆ ਇਹ ਹੈ ਕਿ ਮੇਰੇ ਅੰਦਰ ਕੋਈ ਪ੍ਰੋਬਲਮ ਹੋ ਗਈ ਹੈ, ਮੇਰਾ ਆਪਰੇਸ਼ਨ ਹੋਣਾ ਹੈ ਔਰ ਅਗਰ ਉਹ ਨਹੀਂ ਹੋ ਪਾਇਆ ਤੇ ਸ਼ਾਇਦ ਮੇਰੀ ਡੈਥ ਹੋ ਜਾਏ, ਔਰ ਮੇਰੀ ਜੇਬ 'ਚ ਤਾਂ ਵੀ ਕੋਈ ਪੈਸਾ ਨਹੀਂ ਸੀਗਾ। ਮੈਂ ਉਹਨੂੰ ਪੁੱਛਿਆ, ਤੈਨੂੰ ਕਿੰਨੇ ਪੈਸੇ ਚਾਹੀਦੇ? ਉਹਨੇ ਕਿਹਾ ਕਿ ਮੈਨੂੰ 15,000 ਰੁਪਇਆ ਚਾਹੀਦਾ, 26,000 ਰੁਪਇਆ ਲੱਗਣਾ, ਡਾਕਟਰ ਨੇ ਕੁਛ 50% ਲੈਸ ਕਰਤੇ ਆ, ਕਰਕੇ 26,000 ਲੱਗਣਾ, ਜਿਹਦੇ ਚੋਂ 15,000 ਰੁਪਇਆ ਤੁਸੀਂ ਮੈਨੂੰ ਅਰੇਂਜ ਕਰ ਦਿਓ। ਉਹਨੇ ਗੱਲ ਹੀ ਇਸ ਤਰ੍ਹਾਂ ਦੀ ਕਰਤੀ ਸੀ ਕਿ ਮੈਂ ਉਹਨੂੰ ਕੁਝ ਕਹਿ ਨਹੀਂ ਸਕਿਆ, ਮੇਰੇ ਕੋਲ ਪੈਸਾ ਕੋਈ ਨਹੀਂ ਸੀ। ਮੈਂ ਉਹਨੂੰ ਕਿਹਾ ਕਿ ਤੂੰ ਜਾ ਕੇ ਡਾਕਟਰ ਨਾਲ ਮੇਰੀ ਗੱਲ ਕਰਾ। ਡਾਕਟਰ ਨਾਲ ਗੱਲ ਕੀਤੀ, ਮੈਂ ਡਾਕਟਰ ਨੂੰ ਥੋੜ੍ਹਾ ਜਿਹਾ ਝੂਠ ਬੋਲਿਆ ਕਿ ਮੈਂ ਅੱਛਾ ਬਿਜ਼ਨਸਮੈਨ ਹਾਂ ਔਰ ਮੈਂ ਇਸ ਵੇਲੇ ਇੱਥੇ ਹੈ ਨਹੀਂ, ਤੇ ਅਸੀਂ ਮਿਲ ਕੇ ਇਹਦਾ ਇਲਾਜ ਕਰ ਦਈਏ ਤੇ ਸ਼ਾਇਦ ਇਹਦੀ ਜ਼ਿੰਦਗੀ ਬਚ ਜਾਏ ਤੇ ਸਾਡੇ ਵਾਸਤੇ ਬੜੀ ਅੱਛੀ ਗੱਲ ਹੈ। ਡਾਕਟਰ ਨੇ ਉਹਦਾ ਆਪਰੇਸ਼ਨ ਕਰ ਦਿੱਤਾ, ਆਪਰੇਸ਼ਨ ਸਕਸੈਸਫੁਲ ਹੋਇਆ। ਉਹਦਾ ਮੈਨੂੰ ਫੋਨ ਆਇਆ ਕਿ ਮੈਂ 6000 ਰੁਪਇਆ ਹੋਰ ਅਰੇਂਜ ਕਰ ਲਿਆ, ਮੈਨੂੰ ਹੁਣ ਸਿਰਫ 10,000 ਰੁਪਏ ਦੀ ਲੋੜ ਹੈ। ਮੇਰੇ ਕੋਲ ਪੈਸੇ ਨਹੀਂ ਸੀਗੇ। ਮੈਂ ਆਪਣੀ ਬਾਈਕ ਜਿਹੜੀ ਸੀ ਉਹਨੂੰ ਮੈਂ ਰੱਖ ਦਿੱਤਾ ਗਿਰਵੀ, 10% ਵਿਆਜ 'ਤੇ ਮੈਂ ਪੈਸੇ ਲਿੱਤੇ, 9000 ਰੁਪਇਆ ਲੈ ਕੇ ਮੈਂ ਉੱਥੇ ਜਮ੍ਹਾਂ ਕਰਾਇਆ। ਔਰ ਮੈਂ ਉਸ ਤੋਂ ਬਾਅਦ ਮੇਰੇ ਕੋਲ ਬਾਈਕ ਹੀ ਨਹੀਂ ਸੀ, ਲੇਕਿਨ ਮੈਂ ਕਿਸ ਤਰ੍ਹਾਂ ਸਰਵਾਈਵ ਕੀਤਾ ਇਹ ਬਹੁਤ ਵੱਡੀ ਗੱਲ ਨਹੀਂ, ਲੇਕਿਨ ਮੇਰੇ ਵਾਸਤੇ ਇਹ ਬੜੀ ਵੱਡੀ ਗੱਲ ਸੀ ਕਿ ਮੈਂ ਕਿਸੇ ਦੀ ਜਾਨ ਬਚਾ ਪਾਇਆ ਜਾਂ ਮੈਨੂੰ ਇੰਨੀ ਖੁਸ਼ੀ ਮਿਲੀ ਉਹ ਕੰਮ ਕਰਕੇ। ਔਰ ਉਸ 10% ਦਾ ਮੈਂ 26 ਮਹੀਨੇ ਇੰਟਰਸਟ ਭਰਿਆ, 26,000 ਰੁਪਇਆ। ਔਰ ਜਿਸ ਬੰਦੇ ਕੋਲੋਂ ਮੈਂ ਇੰਟਰਸਟ 'ਤੇ ਉਹ ਪੈਸਾ ਲਿੱਤਾ ਸੀ, ਜਿਸ ਦਿਨ ਉਹਨੂੰ 26 ਮਹੀਨੇ ਬਾਅਦ ਉਹਨੂੰ ਪਤਾ ਲੱਗਾ ਕਿ ਮੈਂ ਪੈਸੇ ਕਿਸ ਵਾਸਤੇ ਲਿੱਤੇ ਸੀ, ਉਸ ਬੰਦੇ ਨੇ ਮੇਰੇ ਕੋਲੋਂ ਇੰਟਰਸਟ ਲੈਣਾ ਜਿਹੜਾ ਸੀ ਉਹ ਬੰਦ ਕਰ ਦਿੱਤਾ। ਉਸ ਤੋਂ ਬਾਅਦ ਮੇਰੀ ਇਹ ਇੱਛਾ ਹੋਰ ਵੱਧ ਗਈ ਕਿ ਮੈਂ ਸ਼ਾਇਦ ਜ਼ਿੰਦਗੀ 'ਚ ਆਪਣੇ ਸੁਪਨੇ ਤੇ ਨਹੀਂ ਪੂਰੇ ਕਰ ਸਕਦਾ, ਲੇਕਿਨ ਮੈਂ ਲੋਕਾਂ ਦੇ ਸੁਪਨੇ ਜ਼ਰੂਰ ਪੂਰੇ ਕਰਨੇ ਆ। ਮੇਰੀ ਉਹ ਇੱਛਾ ਇਸ ਕਦਰ ਵਧੀ ਕਿ ਮੈਂ ਇੰਟਰਸਟ 'ਤੇ ਪੈਸਾ ਚੁੱਕ ਕੇ, ਲੋਨ 'ਤੇ ਪੈਸਾ ਚੁੱਕ ਕੇ ਮੈਂ ਲੋਕਾਂ ਦੀ ਹੈਲਪ ਕਰਦਾ ਕਰਦਾ ਰਿਹਾ, ਲੇਕਿਨ ਅੱਜ ਵੀ ਕਰ ਰਿਹਾ ਮੈਂ ਉਹ ਹੈਲਪ। ਔਰ ਲੇਕਿਨ ਮੈਂ ਸ਼ਾਇਦ ਅੱਜ ਪਹਿਲੀ ਵਾਰੀ ਜੋਸ਼ ਟਾਕ ਦੇ ਥਰੂ ਇਹ ਮੈਸੇਜ ਦੁਨੀਆ ਨੂੰ ਸ਼ਾਇਦ ਪਤਾ ਲੱਗ ਜਾਏ। ਇਹ ਮੇਰੀ ਮਜਬੂਰੀ ਵੀ ਹੈ ਕਿਉਂਕਿ ਸ਼ਾਇਦ ਮੇਰੀ ਇਸ ਚੀਜ਼ ਤੋਂ ਕੋਈ ਇੰਸਪਾਇਰ ਹੋ ਜਾਏ ਤੇ ਕਿਸੇ ਦੂਸਰੇ ਦਾ ਵੀ ਭਲਾ ਹੋ ਜਾਏ। ਇਸ ਲਈ ਮੇਰੀ ਇਹ ਗੱਲ ਕਰਨੀ ਇੱਥੇ ਜ਼ਰੂਰੀ ਸੀ। ਸ਼ਾਇਦ ਮੇਰੀ ਵਾਈਫ ਤੋਂ ਇਲਾਵਾ ਮੇਰੀ ਕਿਸੇ ਵੀ ਸਟਰਗਲ ਲਾਈਫ ਦੇ ਬਾਰੇ ਮੇਰੀ ਫੈਮਿਲੀ ਦੇ ਕਿਸੇ ਮੈਂਬਰ ਨੂੰ ਬਹੁਤਾ ਨਹੀਂ ਪਤਾ, ਥੋੜ੍ਹਾ ਬਹੁਤ ਪਤਾ ਹੋਏਗਾ ਲੇਕਿਨ ਜ਼ਿਆਦਾ ਨਹੀਂ ਪਤਾ। ਕਰਦੇ ਕਰਦੇ ਕੀ ਹੋਇਆ ਜੀ, ਡਾਂਸ ਅਕੈਡਮੀਜ਼ ਤੋਂ ਬਾਅਦ ਮੇਰੇ ਅੰਦਰ ਇੱਛਾ ਸੀ ਮੈਂ ਕੁਝ ਹੋਰ ਵੱਡਾ ਕਰਾਂ, ਲੇਕਿਨ ਛੋਟੇ ਸ਼ਹਿਰ 'ਚ ਰਹਿ ਕੇ ਵੱਡਾ ਕੀ ਕਰ ਸਕਦੇ ਸੀ। ਮੇਰੇ ਦਿਮਾਗ 'ਚ ਇੱਕ ਦਿਨ ਆਈਡੀਆ ਆਇਆ, ਮੈਂ ਦੇਖਿਆ ਡਾਂਸ ਇੰਡੀਆ ਡਾਂਸ ਇੰਡੀਆ ਦਾ ਨੰਬਰ 1 ਸ਼ੋਅ ਹੈ ਔਰ ਉਹਨੇ ਇੱਕ ਵਰਲਡ ਰਿਕਾਰਡ ਬਣਾਇਆ, 4600 ਸਟੂਡੈਂਟਸ ਨੂੰ ਲੈ ਕੇ ਇੱਕ ਡਾਂਸ ਪਰਫਾਰਮ ਕੀਤਾ ਉਹਨਾਂ ਨੇ। ਮੇਰੇ ਦਿਲ 'ਚ ਗੱਲ ਆ ਗਈ ਕਿ ਮੈਂ ਇਸ ਵਰਲਡ ਰਿਕਾਰਡ ਨੂੰ ਬ੍ਰੇਕ ਕਰਨਾ ਤੇ 5000 ਬੱਚਿਆਂ ਨਾਲ ਕਰਨਾ, ਲੇਕਿਨ 5000 ਬੱਚੇ ਆਉਣਗੇ ਕਿੱਥੋਂ, ਇਹ ਮੈਂ ਨਹੀਂ ਸੋਚਿਆ। ਲੇਕਿਨ ਮੈਂ ਨਿਕਲ ਪਿਆ ਕਿਉਂਕਿ ਮੈਂ ਦਿੱਲੀ ਤੋਂ ਬੜਾ ਕੌਨਫੀਡੈਂਸ ਲੈ ਕੇ ਆਇਆ ਸੀ, ਵੱਡਾ ਕਰਨਾ, ਕੁਝ ਵੱਡਾ ਕਰਨਾ। ਮੇਰੀ ਰੈਪੂਟੇਸ਼ਨ ਬਹੁਤ ਅੱਛੀ ਸੀ। ਮੈਂ ਕਈ ਸਕੂਲਾਂ ਜਾ ਕੇ ਗਿਆ, ਕਈ ਸਕੂਲਾਂ ਜਾ ਕੇ ਮਿਲਿਆ ਕਿ ਮੈਂ ਇੱਕ ਵਰਲਡ ਰਿਕਾਰਡ ਬਣਾਉਣਾ ਚਾਹੁੰਦਾ, ਮੈਨੂੰ ਕਿਸੇ ਨੇ ਨਾ ਨਹੀਂ ਕੀਤੀ। ਮੇਰੇ ਨਾਲ 40 ਸਕੂਲ ਜੁੜ ਗਏ ਔਰ ਮੈਂ 1 ਲੱਖ ਬੱਚੇ ਦੇ ਆਡੀਸ਼ਨ ਜਿਹੜੇ ਸੀ ਉਹ 2015 ਦੇ ਵਿੱਚ ਕੀਤੇ। ਹਰ ਸਕੂਲ ਤਿਆਰ ਸੀ ਸਾਡੇ ਨਾਲ ਜੁੜਨ ਵਾਸਤੇ, ਜਿਹਦੇ ਵਿੱਚੋਂ ਮੈਂ 10,000 ਬੱਚੇ ਕੱਢ ਕੇ ਗਿਨੀਜ਼ ਵਰਲਡ ਰਿਕਾਰਡ ਦਾ ਜਿਹੜਾ ਉਹ ਅਵਾਰਡ ਹੈ ਉਹ ਆਪਣੇ ਨਾਮ ਦੇ ਕੀਤਾ 2015 'ਚ। ਉਸ ਤੋਂ ਬਾਅਦ ਇਹ ਸਿਲਸਿਲਾ ਚੱਲਦਾ ਰਿਹਾ। 2016 'ਚ ਮੈਂ 600 ਲੇਡੀਜ਼ ਨੂੰ, ਜਿਹੜੀਆਂ ਹਾਊਸ ਵਾਈਫ ਸੀਗੀਆਂ, ਬਿਜ਼ਨਸ ਵੀਮਨ ਸੀਗੀਆਂ, ਉਹਨਾਂ ਨੂੰ ਲੈ ਕੇ ਇੱਕ ਫੈਨ ਡਾਂਸ ਬਣਾਇਆ ਜਿਹਦਾ ਮੋਟਿਵ ਸੀ ਸੇਵ ਗਰਲ ਚਾਈਲਡਸ। ਅਸੀਂ ਉਹ ਮੈਸੇਜ ਵੀ ਦਿੱਤਾ, ਮੇਰਾ ਉਹ ਵੀ ਵਰਲਡ ਰਿਕਾਰਡ ਬਣਿਆ। ਤੀਸਰੇ ਸਾਲ ਮੈਂ ਇੱਕ ਤੀਸਰਾ ਡਿਸਕੋ ਡਾਂਸ ਦਾ ਵਰਲਡ ਰਿਕਾਰਡ ਬਣਾਇਆ। ਮੇਰੇ ਦਿਮਾਗ 'ਚ ਉਦੋਂ ਵੀ ਇਹ ਚੀਜ਼ ਆ ਗਈ ਸੀ ਕਿ ਮੈਂ ਅੰਮ੍ਰਿਤਸਰੋਂ ਬਾਹਰ ਤੇ ਨਹੀਂ ਜਾ ਸਕਦਾ, ਲੇਕਿਨ ਬਾਹਰਲੇ ਲੋਕਾਂ ਨੂੰ ਅੰਮ੍ਰਿਤਸਰ 'ਚ ਜੋੜਨ ਦਾ ਮੇਰੇ ਕੋਲ ਇੱਕ ਮਾਧਿਅਮ ਹੈਗਾ, ਉਹ ਹੈਗਾ ਇੰਟਰਨੈਟ। ਮੈਂ 2017 ਦੇ ਵਿੱਚ ਆਪਣੀ ਇੱਕ ਕੰਪਨੀ ਸ਼ੁਰੂ ਕੀਤੀ ਜਿਹਦਾ ਨਾਮ ਸੀ international book of records. International book of records ਦੇ ਵਿੱਚ ਮੈਂ ਲੋਕਾਂ ਨੂੰ ਕਿਹਾ ਕਿ ਤੁਸੀਂ ਆਪਣੇ ਰਿਕਾਰਡਸ ਬਣਾਓ, ਲੇਕਿਨ ਕੋਈ ਨਹੀਂ ਸੀ ਆਂਦਾ ਕਿਉਂਕਿ ਨਾਮ ਹੀ ਨਹੀਂ ਸੀਗਾ। ਬੜੀ ਸਟਰਗਲ ਕਰਨੀ ਪਈ, ਆਪ ਜਾ ਕੇ ਕੁਝ ਰਿਕਾਰਡਸ ਬਣਾਏ, ਲੋਕਾਂ ਨੂੰ ਸਮਝਾਇਆ। ਕੰਮ ਕਰਨ ਦਾ ਤਰੀਕਾ ਅੱਛਾ ਸੀ, ਜਨੂਨ ਅੱਛਾ ਸੀ, ਲੋਕਾਂ ਨੂੰ ਪ੍ਰਮੋਸ਼ਨ ਦੇਣ ਦਾ ਉਹ ਜਜ਼ਬਾ ਜਿਹੜਾ ਕਿ ਮੇਰਾ ਡੇ 1 ਤੋਂ ਸੀ, ਜਦੋਂ ਮੈਨੂੰ ਪ੍ਰਮੋਸ਼ਨ ਨਹੀਂ ਸੀ ਮਿਲੀ, ਮੈਂ ਉਹ ਵੀ ਨਾਲ ਲੈ ਕੇ ਚੱਲਦਾ ਸੀਗਾ। ਲੋਕਾਂ ਨੇ ਮੇਰੇ ਕੰਮ ਦੀ ਸਰਾਹਨਾ ਕੀਤੀ ਔਰ ਅੱਜ 5-6 ਸਾਲਾਂ ਦੇ ਵਿੱਚ ਮੇਰੀ ਜਿਹੜੀ ਇਹ ਕੰਪਨੀ, ਇਹ second largest record setting company ਹੈ after Guinness World Record internationally. ਮੇਰੀ ਇਸ ਪੂਰੀ ਜਰਨੀ ਦੇ ਵਿੱਚ ਇੱਕ ਬੰਦੇ ਦਾ ਸਾਥ ਜਿਹੜਾ ਹੈ ਉਹ ਹਮੇਸ਼ਾ ਰਿਹਾ, ਜਿਹੜਾ ਕਿ ਮੇਰੀ ਹਰ ਮੁਸੀਬਤ ਦੇ ਵਿੱਚ ਡਟ ਕੇ ਮੇਰੇ ਨਾਲ ਖੜਾ ਰਹਿੰਦਾ ਸੀ, ਉਹ ਹੈ ਮਿਸਟਰ ਪ੍ਰਮੋਦ ਭਾਟੀਆ ਜੀ, ਜਿਨ੍ਹਾਂ ਦਾ ਮੈਂ thanks ਕਰਨਾ ਚਾਹਾਂਗਾ। ਮੇਰੀ ਵਾਈਫ ਹਮੇਸ਼ਾ ਮੈਨੂੰ ਇੰਸਪਾਇਰ ਕਰਦੀ ਰਹੀ ਹੈ ਔਰ ਉਸ ਤੋਂ ਬਾਅਦ ਅੱਜ ਮੇਰੀ ਫੈਮਿਲੀ ਦਾ ਹਰ ਮੈਂਬਰ ਜਿਹੜਾ ਮੈਨੂੰ ਲੱਗਦਾ ਸੀ ਸੈਟਲ ਨਹੀਂ ਹੈ, ਮੈਂ ਕਿਸੇ ਨਾ ਕਿਸੇ ਤਰੀਕੇ ਆਪਣੇ ਨਾਲ ਜੋੜਿਆ। ਮੇਰੀ ਕੰਪਨੀ ਦੇ ਵਿੱਚ ਅੱਜ ਅਗਰ 16 EMPLOYEE ਨੇ ਤੇ ਉਹਦੇ ਵਿੱਚ 6 ਬੰਦੇ ਮੇਰੇ ਆਪਣੀ ਫੈਮਿਲੀ ਦੇ ਨੇ। ਇਹ ਮੇਰੀ ਜ਼ਿੰਦਗੀ ਦੀ ਇੱਕ ਛੋਟੀ ਜਿਹੀ ਕਹਾਣੀ ਸੀਗੀ ਕਿ ਜ਼ੀਰੋ ਤੋਂ ਲੈ ਕੇ ਅੱਜ ਮੈਂ ਚਾਹੇ ਆਪਣੀ ਦਿਲ ਦੀਆਂ ਇੱਛਾਵਾਂ ਨਹੀਂ ਪੂਰੀਆਂ ਕਰ ਸਕਿਆ, ਜੋ ਮੈਂ ਬਣਨਾ ਚਾਹੁੰਦਾ ਸੀ ਮੁੰਬਈ ਨਹੀਂ ਬਣ ਸਕਿਆ, ਲੇਕਿਨ ਆਪਣੇ ਫਾਦਰ ਜਿਹੜੇ ਮੈਨੂੰ ਬਚਪਨ 'ਚ ਜ਼ੀਰੋ ਸਮਝਦੇ ਸੀ, ਅੱਜ ਉਹਨਾਂ ਦੀ ਨਜ਼ਰ 'ਚ ਮੈਂ ਹੀਰੋ ਹਾਂ ਤੇ ਮੈਨੂੰ ਲੱਗਦਾ ਇਸ ਤੋਂ ਵੱਡਾ ਕੋਈ ਅਵਾਰਡ ਨਹੀਂ ਹੈ। ਔਰ ਜੋਸ਼ ਟਾਕ ਦੇ ਥਰੂ ਮੈਂ ਸਾਰਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਹਮੇਸ਼ਾ ਪਕੜ ਕੇ ਰੱਖੋ। ਇਮਾਨਦਾਰੀ ਦੇ ਨਾਲ ਤੁਸੀਂ ਬਹੁਤ ਅੱਗੇ ਵੱਧ ਸਕਦੇ ਹੋ। ਟਾਈਮ ਲੱਗੇਗਾ, ਪੇਸ਼ੈਂਸ ਰੱਖੋ, ਅੱਗੇ ਵਧੋ ਔਰ ਆਪਣੀ ਜ਼ਿੰਦਗੀ ਆਪਣੇ ਵਾਸਤੇ ਤੇ ਠੀਕ ਹੈ, ਆਪਣੇ ਸੁਪਨੇ ਪੂਰੇ ਕਰਨ ਵਾਸਤੇ ਰੱਖੋ, ਲੇਕਿਨ ਅਗਰ ਤੁਸੀਂ ਲੋਕਾਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ ਵੀ ਯੋਗਦਾਨ ਦਿੰਦੇ ਹੋ, ਆਪਣੀ ਡੇਲੀ ਰੂਟੀਨ 'ਚ ਕੁਛ ਨਾ ਕੁਛ ਅੱਛਾ ਭਲਾ ਕੰਮ ਕਰਨ ਵਾਸਤੇ ਤੁਸੀਂ ਤਿਆਰ ਰਹਿੰਦੇ ਹੋ, ਤੇ ਮੇਰਾ ਯਕੀਨ ਹੈ ਕਿ ਤੁਹਾਡੀ ਜ਼ਿੰਦਗੀ ਬਹੁਤ ਸੁੰਦਰ ਹੋ ਜਾਏਗੀ, ਬਹੁਤ ਸੋਹਣੀ ਹੋ ਜਾਏਗੀ। ਐਸੇ ਨਾਲ ਮੈਂ ਜੋਸ਼ ਟਾਕ ਦਾ ਪੂਰਾ ਪੂਰਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਆਪਣੇ ਦਿਲ ਦੀਆਂ ਗੱਲਾਂ ਕਰਨ ਦਾ ਇਹ ਮੌਕਾ ਦਿੱਤਾ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।